ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਆ? ਲਓ ਜੀ, ਉੱਠ ਖੜੇ ਸਵੇਰੇ ਸਵੇਰੇ ਦਸ ਵਜੇ। ਉਹ ਮੈਂ ਚੋਬਰ ਨੂੰ ਕਿਹਾ ਸੀ, ਮੈਂ ਕਿਹਾ ਵੀ ਅੱਠ ਵਜੇ ਉੱਠਾਂਗੇ, ਨੌ ਵਜੇ ਨੂੰ ਕੰਮ ਡਨ ਕਰਾਂਗੇ ਕਬੂਤਰਾਂ ਦਾ ਤੇ ਦਸ ਵਜੇ ਨੂੰ ਗੁਰੂਸਰ ਪਹੁੰਚ ਜਾਂਗੇ, ਤੇ ਹਜੇ ਦਸ ਵਜੇ ਉੱਠੇ ਹੀ ਹੈ। ਚਲੋ ਆਉਂਦਾ ਚੋਬਰ ਤੁਰਿਆ ਹਨਾ। ਅੱਜ ਖੁੱਡੇ ਖਾਡੇ ਕਰਦੇ ਆ ਸਾਫ਼, ਬੜੇ ਦਿਨ ਹੋ ਗਏ ਖੁੱਡੇ ਨਹੀਂ ਸਾਫ਼ ਕੀਤੇ ਗਏ। ਖੁੱਡੇ ਖਾਡੇ ਸਾਫ਼ ਕਰਕੇ ਦਾਣਾ ਪਾਣੀ ਪਾ ਕੇ ਤੇ ਗੁਰੂਸਰ ਚੱਲਦੇ ਆ ਬਈ ਹਨਾ। ਤੇ ਜਿਹੜੀ ਵਾਰਦਾਤ ਹੋਈ ਹੈ, ਜਿਹੜਾ ਨੁਕਸਾਨ ਹੋਇਆ, ਜਿਹੜਾ ਘਾਟਾ ਪਿਆ ਆਪਾਂ ਨੂੰ, ਉਹ ਤੁਹਾਨੂੰ ਅੱਜ ਦੱਸਾਂਗੇ ਗੁਰੂਸਰ ਜਾ ਕੇ। ਤੇ ਇਹ ਸਾਰੀਆਂ ਚੀਜ਼ਾਂ ਦਾ ਹਨਾ ਬਲੇਮ ਮੈਂ ਆਪਣੇ ਆਪ ਨੂੰ ਕਰਦਾ, ਪਤਾ ਨਹੀਂ ਕਾਹ ਤੋਂ। ਕੱਲ੍ਹ ਸਹੁੰ ਲੱਗੇ ਮੇਰਾ ਨਾ, ਜਦੋਂ ਮੈਂ ਖੁੱਡਿਆਂ ਜੋੜੀਆਂ ਵਾਲੇ ਖੁੱਡਿਆਂ 'ਚ ਬੈਠਾ ਗਾਂਹ ਜਾ ਕੇ, ਮੈਂ ਬਾਈ ਨੂੰ ਫੋਨ ਲਾਇਆ, ਮੇਰਾ ਰੋਣ ਨਿਕਲ ਗਿਆ, ਸਹੁੰ ਲੱਗੇ ਅੱਖਾਂ 'ਚੋਂ ਪਾਣੀ ਆ ਗਿਆ ਯਾਰ। ਮੈਂ ਕਿਹਾ ਯਾਰ ਸਾਲਾ ਕੰਮ ਗਲਤ ਹੋ ਗਿਆ। ਮੇਰੇ ਚਿੱਤ 'ਚ ਐਂ ਗੱਲ ਗਈ, ਮੈਂ ਕਿਹਾ ਵੀ ਚਾਬੀਆਂ ਆਪਣੇ ਕੋਲੇ ਹੁੰਦੀਆਂ ਸੀ ਖੁੱਡਿਆਂ ਦੀਆਂ। ਸੱਚੀ ਗੱਲ ਹੈ ਯਾਰ, ਬਾਈ ਤਾਂ ਯਾਰ ਵੀ ਰਿਸ਼ਤੇ ਰੁਸ਼ਤੇਦਾਰੀਆਂ 'ਚ ਤੁਰਿਆ ਫਿਰਦਾ ਦੋ ਤਿੰਨ ਤਿੰਨ ਦਿਨ, ਉਹ ਆਪਾਂ ਹੀ ਸਾਂਭਣੇ ਹੁੰਦੇ ਸੀ, ਸਾਰਾ ਕੁਛ ਆਪਾਂ ਹੀ ਕਰਦੇ ਸੀਗੇ। ਮੈਨੂੰ ਉਹ ਚੀਜ਼ ਦਾ ਫੀਲ ਹੁੰਦੀ ਹੈ ਵੀ ਚਾਬੀਆਂ ਆਪਣੇ ਕੋਲੇ ਸੀਗੀਆਂ, ਵੀ ਆਪਣੇ ਕਰਕੇ ਹੋਇਆ ਸਾਰਾ ਕੁਛ। ਮੇਬੀ ਮੈਨੂੰ ਐਂ ਲੱਗ ਰਿਹਾ ਜੇ ਆਪਾਂ ਵੀਡੀਓ ਪਾਈ ਹੈ ਤਾਂ ਹੋਇਆ ਹੈਗਾ ਹਨਾ। ਮੈਂ ਕੱਲ੍ਹ ਵੀ ਆਹੀ ਗੱਲ ਕਹੀ ਸੀ, ਮੈਂ ਕਿਹਾ ਬਾਈ ਯਾਰ ਆਹ ਗੱਲ ਆ ਵੀ, ਮੈਂ ਕਿਹਾ ਚਾਬੀਆਂ ਸਾਡੇ ਕੋਲੇ ਸੀਗੀਆਂ, ਤੇ ਕਹਿੰਦਾ ਕੋਈ ਨਾ ਮਨਪ੍ਰੀਤ ਕਿੱਡੀ ਗੱਲ ਹੈ, ਕਹਿੰਦਾ ਤੂੰ ਐਂ ਨਾ ਸੋਚ। ਮੈਂ ਕਿਹਾ ਯਾਰ ਨਹੀਂ ਬਾਈ ਯਾਰ ਔਖਾ ਹੋ ਜਾਂਦਾ ਹਨਾ ਯਾਰ। ਚਲੋ ਕੋਈ ਗੱਲ ਨਹੀਂ ਮਿੱਤਰੋ, ਦੇਖਦੇ ਹਾਂ ਕੀ ਬਣਦਾ ਹੈਗਾ ਹਨਾ। ਕਰਦੇ ਆ ਫਿਰ ਵੀਡੀਓ ਸਿਰ ਨਾਲ ਸ਼ੇਅਰ। ਦੁਬਾਰਾ ਮੈਂ ਕਰਾਂ ਘਰੋਂ ਚ ਰੋਟੀ ਪਾਣੀ ਦਾ ਚਾਹ ਦਾ ਪ੍ਰਬੰਧ ਕਰ ਲਾਂ ਮੈਂ ਹਜੇ। ਮੈਂ ਮੈਨੂੰ ਕੰਮ ਥੋੜ੍ਹੇ ਹੋਰ ਵੀ ਆ, ਕਾਰ ਵੀ ਮੰਗਣੀ ਪਊਗੀ ਅੱਜ ਕਿਸੇ ਦੀ ਯਾਰ, ਕੱਢ ਕੇ ਦੇਣੇ ਆ ਮਿੰਨਤ ਕਿਸੇ ਨਾ ਕਿਸੇ।
ਲੰਬੀ ਆਏ ਸੀ ਸਵੇਰੇ ਸਵੇਰੇ ਹਨਾ, ਘਰੇ ਤਾਂ ਤੁਸੀਂ ਟਾਈਮ ਲੈਪਸ ਤੇ ਆਪਣਾ ਕੰਮ ਦੇਖ ਹੀ ਲਿਆ ਹੋਣਾ ਸਾਰਾ ਵੀ ਕੀ ਕਰੀ ਜਾਂਦੇ ਸੀ ਆਪਾਂ। ਤੇ ਉਸ ਤੋਂ ਬਾਅਦ ਹੁਣ ਆਏ ਸੀ ਲੰਬੀ ਥੋੜਾ ਜਿਹਾ ਕੰਮ, ਇੱਕ ਤਿੰਨ ਕੁਲਚੇ ਪੈਕ ਕਰਾ ਲਏ ਹਨਾ, ਇੱਕ ਦੋ ਘਰੇ ਦੇ ਦਾਂਗੇ, ਇੱਕ ਅੱਧਾ ਆਪ ਖਾ ਲਾਂਗੇ। ਤੇ ਆਹ ਲੋਈ ਲਿਆਂਦੀ ਆ ਆਪਣੇ ਗੁਰਪਾਲ ਮਿੱਤਰ ਦੀ ਲੰਬੀ ਵਾਲੇ ਦੀ ਹਨਾ, ਸਾਹਮਣੇ ਉਹਦਾ ਘਰ ਆ ਗਿਆ। ਤੇ ਆਹ ਬਸ ਲੋਈ ਉਹਨਾਂ ਦੇ ਘਰੇ ਫੜਾ ਦੇਣੀ ਆਪਾਂ ਹਨਾ। ਚਲੋ ਧੰਨਵਾਦ ਬਾਈ ਨੇ ਉਦਣ ਆਪਣਾ ਡੰਗ ਸਾਰਿਆ ਲੋਈ ਦੇ ਕੇ ਨਾ, ਠੰਡ ਬਾਹਲੀ ਸੀਗੀ। ਤੇ ਲੋਈ ਵਾਪਸ ਕਰਕੇ ਤੇ ਚੱਲਦੇ ਆ ਫਿਰ ਬਾਬੇ ਆਪਾਂ। ਲਓ ਜੀ, ਹਾਂਜੀ ਪਹੁੰਚ ਗਏ ਜੀ ਘਰੇ, ਠੀਕ ਹੈ। ਤੇ ਸਾਰੇ ਕਬੂਤਰਾਂ ਨੂੰ ਵੀਰੇ ਦਾਣਾ ਪਾਣੀ ਕਰਤਾ, ਲੇਟ ਹੋ ਗਏ ਬਹੁਤ, ਦੋ ਵੱਜ ਗਏ। ਤੇ ਜਿਹੜੇ ਕਬੂਤਰਾਂ ਮੂਹਰੇ ਦਾਣਾ ਪਾਣੀ ਘੱਟ ਹੈ ਉਹਨਾਂ ਨੂੰ ਐਕਸਟਰਾ ਦਾਣਾ ਪਾਣੀ ਪਾ ਚੱਲਦੇ ਆ। ਤੇ ਗੁਰੂ ਸਾਹਿਬ ਅੱਜ ਵੱਡੀ ਉਮੀਦ ਅੱਜ ਉੱਥੇ ਹੀ ਰਵਾਂਗੇ। ਕੁਲਚਾ ਤਿੰਨ ਲਿਆਂਦੇ ਸੀ, ਇੱਕ ਘਰੇ ਦੇ ਆਇਆ ਤੇ ਦੋ ਇੱਥੇ ਲਿਆਂਦੇ, ਠੀਕ ਹੈ।
ਓਏ ਸੌਸ ਕਿਹੜੀ ਹੈ? ਬਾਹਲੀ ਸਵਾਦ ਆ।
ਇਹ ਹੁਣ ਮੈਂ ਤੇ ਚੋਬਰ ਖਾ ਕੇ ਕੁਲਚੇ ਪਾ ਕੇ ਦਾਣੇ ਤੇ ਛੇਤੀ ਛੇਤੀ ਬਿੰਦਰ ਹਲਵਾਈ ਤੋਂ ਲੈ ਕੇ ਮਠਿਆਈ ਤੇ ਚੱਲਦੇ ਆ।
ਉਹ ਲੈ ਆ।
ਹੈਂ ਉਹਦੇ ਤੋਂ ਹੀ ਆ ਤਾਂ, ਤੇ ਬਿੰਦਰ ਹਲਵਾਈ ਤੋਂ ਮਠਿਆਈ ਲੈ ਕੇ ਜਾਣੀ ਉੱਥੇ ਬਾਈ ਵਾਸਤੇ, ਕਹਿੰਦਾ ਵੀ ਮਠਿਆਈ ਲਈ ਆਇਓ, ਮੈਂ ਵੀ ਚੰਗਾ ਲੈ ਆਵਾਂ, ਕੋਈ ਚੱਕਰ ਨਹੀਂ।
ਚੰਗਾ ਕੰਮ ਹੋ ਗਿਆ।
ਹਾਂ ਹਾਂਜੀ, ਤੇ ਚੱਲੇ ਆ ਜੀ, ਅੱਜ ਰਾਤ ਰਹਿਣ ਦੀ ਰਹੇ ਆ ਗੁਰੂ ਸਰ, ਠੀਕ ਹੈ ਕਿ ਨਹੀਂ?
ਉਹ ਪਤਾ ਕੀ ਚੱਕਰ ਹੈ, ਲੇਟ ਵਾਲੇ ਹੋ ਗਏ।
ਕਿਉਂਕਿ ਹਾਂ ਇਹ ਵੀਡੀਓ ਆਊਗੀ ਲੇਟ ਤਾਂ ਹੀ ਮੈਂ ਦੱਸਤਾ, ਜੇ ਵੀਡੀਓ ਡੇਲੀ ਪੈਂਦੀ ਹੁੰਦੀ ਫਿਰ ਤਾਂ ਦੱਸਣੀ ਨਹੀਂ ਸੀ ਇਹ ਗੱਲ ਅਸੀਂ ਹਨਾ। ਤੁਹਾਨੂੰ ਪਤਾ ਕੀ ਕੁਝ ਹੋ ਰਿਹਾ ਹੁਣ ਦੁਨੀਆ ਤੇ, ਕੀ ਕੁਝ ਚੱਲ ਰਿਹਾ, ਕਿੰਨੇ ਕੁ ਜ਼ਿਆਦਾ ਚੋਰ ਵਧੇ ਹੋਏ ਆ। ਤਾਂ ਹੀ ਅਸੀਂ ਸਾਰੀਆਂ ਚੀਜ਼ਾਂ ਸਾਂਭ ਕੇ ਜਿੰਦੇ ਕੁੰਡੇ ਲਾ ਕੇ ਸਾਰੀਆਂ ਚੀਜ਼ਾਂ ਨੂੰ, ਠੀਕ ਹੈ, ਤੇ ਜਿੰਦੇ ਕੁੰਡੇ ਲਾ ਕੇ ਸਾਰੀਆਂ ਚੀਜ਼ਾਂ ਨੂੰ ਉਹਨੂੰ ਵੀਰੇ ਪ੍ਰੋਪਰ ਵਿੱਚ ਪਾ ਕੇ ਘਰਦਿਆਂ ਨੂੰ ਕਹਿ ਕੇ ਮੈਨੂੰ ਵੀ ਲੋਕ ਲਵਾ ਦੂੰਗਾ ਰਾਤ ਨੂੰ, ਇਹਨੂੰ ਪ੍ਰੋਪਰ ਸਿੱਧਾ ਕਰਿਆ, ਹਾਂ ਟਕਾ ਜੇ ਨਾਲ ਪਊਗਾ, ਹੌਲੀ ਕਿਤੇ ਖਿੱਚ ਕੇ ਜੇ ਵੇਖ, ਐ ਐ ਲੋਡ ਜੇ ਕਰਕੇ ਪਾ ਦੇ। ਦਾਣਾ ਪਾਣੀ ਸਭ ਕਬੂਤਰਾਂ ਨੂੰ ਪਾਤਾ, ਦੂਰੀ ਦੂਰੀ ਯਾਰ ਦਾਣਾ ਪਾਣੀ ਪਾਤਾ। ਇੰਨੇ ਭੁੱਖੇ ਕਬੂਤਰ ਆ, ਸਾਨੂੰ ਕਬੂਤਰਾਂ ਦੀ ਭੁੱਖ ਦਾ ਹਿਸਾਬ ਹੀ ਨਹੀਂ ਆ ਰਿਹਾ। ਭੁੱਖ ਦਾ ਹਿਸਾਬ ਤਾਂ ਆਊਗਾ ਜੇ ਅਸੀਂ ਘਰੇ ਵੜਾਂਗੇ, ਜਦੋਂ ਘਰੇ ਨਹੀਂ ਵੜਦੇ ਫਿਰ ਸਾਨੂੰ ਕੀ ਪਤਾ ਲੱਗਣਾ ਕਿੰਨੇ ਖਾ ਗਏ ਤੇ ਕਿੰਨੇ ਰੱਖ ਲਏ। ਅੱਜ ਫਿਰ ਉਹਦੀ ਵੱਧ ਹੀ ਪਾਤਾ ਸਾਰਿਆਂ ਨੂੰ। ਲਿਓ ਪੁੱਤ, ਹੋਪ ਸੋ ਕੱਲ ਨੂੰ ਹੀ ਮਿਲਾਂਗੇ, ਅੱਜ ਲੇਟ ਹੋ ਗਏ। ਤੇ ਅੱਜ ਤੂੰ ਘਰਦਿਆਂ ਕੋਲੇ ਰਹਿ। ਗੁਰੂ ਸਰ ਚੱਲਦਾ, ਕੰਮ ਬਾਹਲਾ ਵਧਿਆ ਪਿਆ ਵੀ ਜਾਣਾ ਪਊਗਾ, ਮਜਬੂਰੀ ਹੋ ਗਈ ਬਾਹਲਾ ਜ਼ਿਆਦੇ, ਕੰਮ ਓਵਰ ਹੋ ਗਿਆ। ਹੁਣ ਪਾਣੀ ਸਿਰ ਉੱਦੀ ਟੱਪ ਗਿਆ ਇੱਕ ਹਿਸਾਬ ਤੇ ਵੇਖਿਆ ਜਾਵੇ ਤਾਂ। ਪਹਿਲਾਂ ਕਹਿੰਦੇ ਸੀ ਪਾਣੀ ਸਿਰ ਉੱਦੀ ਨਹੀਂ ਟੱਪਿਆ, ਇਹ ਪਾਣੀ ਸਿਰ ਉੱਦੀ ਟੱਪ ਗਿਆ। ਹੁਣ ਟੱਪ ਗਿਆ ਕਿ ਨਹੀਂ?
ਐਨਕ ਕਿੱਥੇ ਹੋਈ?
ਹੈਂ ਐਨਕ ਤਾਂ ਨਹੀਂ ਹੋਣੀ, ਤੂੰ ਲੋਈ ਚੱਕ ਲਾ
ਕਿੱਥੇ ਐਨਕ ਹੋਈ ਤਾਂ ਫਿਰ ਛੇਤੀ ਜਾਵਾਂ, ਕਿਉਂਕਿ ਅੱਖਾਂ ਸਿੱਧੀਆਂ ਹੀ ਰਹਿੰਦੀਆਂ।
ਬਸ। ਸਿੱਧੀਆਂ ਹੀ ਅੱਖਾਂ ਹੁਣ ਵੀ ਸਿੱਧੀਆਂ, ਹੁਣ ਵੀ ਦਿਸੀ ਜਾਂਦੀਆਂ ਮੈਨੂੰ ਤੇਰੀਆਂ ਅੱਖਾਂ।
ਹੁਣ ਆਪਾਂ
ਚੱਲ ਚੱਲ ਕੇ ਮੈਨੂੰ ਮੇਰੇ ਵਿੱਚ ਦਿਸੀ।
ਹੁਣ ਪਹਿਲਾਂ ਆਪਾਂ ਉੱਥੇ ਜਾਣਾ ਪਿੰਡ, ਮਠਿਆਈ ਲੈ ਕੇ ਆਉਣੀ ਆ।
ਪਹਿਲਾਂ ਹਲਵਾਈ ਕੋਲੇ ਚੱਲ, ਹਾਂ ਪਹਿਲਾਂ ਮਠਿਆਈ ਲੈ ਕੇ ਫਿਰ ਗੁਰੂ ਸਾਹਿਬ ਚੱਲਦੇ ਆਪਾਂ।
ਐਂ ਕਰ ਲਾ ਲੋਈ ਫਿਰ ਥੱਲੇ ਤੋਂ।
ਹਾਂਜੀ ਪਹੁੰਚ ਗਏ ਜੀ ਫੈਮਿਲੀ ਡਾਕਟਰ ਕੋਲੇ ਆਪਣੇ ਕੋਲੇ। ਬੜਾ ਚਿਰ ਹੋਇਆ ਸੀ ਮਿਲੇ ਨਹੀਂ ਸੀ, ਕਿਉਂਕਿ ਬਿਮਾਰ ਹੀ ਨਹੀਂ ਹੋਏ, ਫਿਰ ਮਿਲ ਗਏ ਕਿਵੇਂ। ਹੁਣ ਬਿਮਾਰ ਆ ਤੇ ਤੂੰ ਦਵਾਈ ਲੈ ਕੇ ਚੱਲਦੇ ਆ। ਮੈਂ ਕਿਹਾ ਜਾਂਦੇ ਹੋਏ ਨਾ ਦਵਾਈ ਲੈ ਹੀ ਚੱਲ ਗਏ ਆਪਾਂ ਗੁਰੂ ਸਰ। ਜਸਵੰਤ ਡਾਕਟਰ ਸਾਡੇ ਪਿੰਡ ਵਾਲਾ, ਫੈਮਿਲੀ ਡਾਕਟਰ ਆਪਣਾ।
ਬੜਾ ਤਗੜਾ ਰਿਜ਼ਲਟ ਹੈ ਇਹਦਾ ਵੀ ਯਾਰ, ਠੀਕ ਹੈ ਕਿ ਨਹੀਂ? ਹੋਰ ਡਾਕਟਰ ਜੀ? ਹਾਂਜੀ, ਆ ਗਏ ਜੀ ਗੁਰੂ ਸਰ। ਬਸ ਉਹ ਸਾਹਮਣੇ ਪਿੰਡ ਗੁਰੂ ਸਰ ਹੈ। ਹੁਣ ਜੌਣੇ ਮੋੜ ਨੂੰ ਅਸੀਂ ਨਹਿਰ ਟੱਪਣੀ ਹੈ। ਨਹੀਂ ਓਏ, ਜੌਣੇ ਮੋੜ ਨੂੰ ਉਹ ਹੀਰ ਕੇ ਸਹਿਵਾ ਜਾਂਦੀ ਸੀ ਨਹਿਰ ਤਰ ਕੇ ਰਾਤ ਨੂੰ ਮਿਲਣ ਮਿਰਜੇ ਨੂੰ, ਗਣੀ ਰਾਂਝੇ ਨੂੰ।
ਪਤਾ ਹੀ ਨਹੀਂ ਭਰਾਵਾ, ਹਾਂ, ਨਹਿਰ ਵਿੱਚ ਜਾਂਦੀ ਸੀ ਓਏ।
ਰਾਤ ਨੂੰ ਨਹਿਰ ਕ੍ਰਾਸ ਕਰਕੇ ਜਾਂਦੀ ਸੀ ਉਹ।
ਇਹ ਹੁੰਦਾ ਸੱਚਾ ਇਸ਼ਕ।
ਹਾਂ, ਉਹ ਨਲੇ ਆਏ ਆਖਿਆ ਤੂੰ ਕਿਸ਼ਤੀ ਨਹੀਂ, ਤੌੜਾ ਲੈ ਕੇ ਤੌੜੇ ਨੂੰ ਬੁੱਢਾ ਮਾਰ ਕੇ ਵੀ ਬੈਠੇ ਨੂੰ ਕਹਿੰਦਾ ਯਾਰ ਕਿਹੜਾ ਸੋਫਾ ਉਹ ਵੀ ਤੌੜੇ 'ਚ ਹਵਾ ਬਣ ਗਈ, ਤੌੜਾ ਡੁੱਬਦਾ ਨਹੀਂ, ਤੂੰ ਬੁੱਢਾ ਮਾਰ ਲਿਆ ਤੇ ਨਾ ਡੁੱਬਣ ਦੇਵੇ ਸਹਿਵਾ ਔਰ ਜਾਂ ਸਹਿਵਾ ਤੌੜੇ ਨੂੰ ਫੜ ਕੇ ਤਾਂ ਐਂ ਤੈਰ ਕੇ ਟੱਪ ਜਾਂਦੀ ਸੀ ਗਾਂਹ।
ਅੱਛਾ, ਫੜ ਲੈਂਦੀ ਸੀ ਤੌੜੇ ਨੂੰ, ਤੌੜੇ ਨੂੰ ਜੱਫ ਪਾ ਕੇ ਟੱਪ ਜਾਂਦੀ।
ਹਾਂ, ਰਾਤ ਨੂੰ ਮਿਲਣ ਜਾਂਦੀ ਸੀ।
ਇਹ ਹੁੰਦਾ ਸੱਚਾ ਪਿਆਰ।
ਹਾਂ, ਤੇ ਗਾਂਹ ਤੋਂ ਕਈ ਲਾ ਕੇ ਫੇਰ ਮੁੜ ਜਾਂਦੀ ਸੀ।
ਇਹ ਹੁੰਦਾ।
ਉਹ ਕਈ ਯਾਰ ਰਾਤ ਨੂੰ ਮੇਰੀ ਗੱਲ ਸੁਣ, ਰਾਤ ਨੂੰ ਗਈ ਵਿਚਾਰੀ, ਹੁਣ ਗਾਂਹ ਕਿਸੇ ਤਾਂ ਬੈਠਣਗੇ, ਫਿਰ ਉਹ ਕੈਂਪ ਹੈ ਜਿਹੜੇ ਥਾਂ 'ਚ ਬੈਠਣਗੇ।
ਹੋਰ ਕੀ ਲੱਗੂ? ਉਹ ਤਾਂ ਕੈਂਪ ਹੀ ਆ ਬਾਈ, ਵੇਖੀ ਜਾਊ।
ਹਾਂ, ਤਾਂ ਕਰਕੇ ਚਲੋ ਹੁਣ ਚੱਲਦੇ ਆਂ ਬਈ। ਆਹ ਦਵਾਈ ਫੜ ਲਈ ਸੀ ਆਪਣੀ ਆਪਣੇ ਫੇ- ਆਪਣੇ ਫੈਮਿਲੀ ਡਾਕਟਰ ਤੋਂ, ਫੇਵਰੇਟ ਡਾਕਟਰ ਤੋਂ, ਤੇ ਚੱਲੇ ਆ ਗੁਰੂ ਸਰ ਬਈ।
ਹੈ ਓਏ,
ਅੱਜ ਅੱਜ ਵੱਡੀ ਉਮੀਦ ਹੈ ਸੌ ਚੋਂ ਨੱਬੇ ਪਰਸੈਂਟ ਰਾਤ ਰਵਾਂਗੇ।
ਅੱਜ ਭੂਆ ਦਾ ਅੱਜ ਭੂਆ ਦਾ ਲਾਂਭਾ ਲਾ ਦੇਣਾ। ਭੂਆ ਕਹਿ ਦਿੰਦੀ ਹੈ ਰਾਤ ਨਹੀਂ ਰਹਿੰਦੇ, ਅੱਜ ਦੋ ਦਿਨ
ਹਾਂ, ਤੇ ਅੱਜ ਰਾਤ ਰਵਾਂਗੇ, ਵੱਡੀ ਉਮੀਦ ਅੱਜ ਗੁਰੂ ਸਰ ਹੀ ਰਾਤ ਲਾਉਣੀ ਆਪਾਂ। ਤੇ ਟਾਈਮ ਹੋ ਗਿਆ ਤਿੰਨ ਵੱਜ ਕੇ ਵੀਹ ਮਿੰਟ।
ਤੇ ਡਿਸ- ਓਏ ਸਾਰੀ ਰਾਤ ਡਿਸਕਸ਼ਨ ਨਹੀਂ ਚੱਲੂਗੀ ਤੇ ਵੀਡੀਓ ਵੀ ਦਿਖਾ,
ਹਾਂ, ਨਾਲੇ ਓਏ ਓਏ ਨਾਲੇ- ਓਏ ਨਾਲੇ ਡਾਇਰੀਆਂ ਵੇਖਾਂਗੇ, ਡਾਇਰੀਆਂ।
ਗੱਲਾਂ ਸੁਣਾਵਾਂਗੇ।
ਹਾਂ, ਉਹ ਪੁਰਾਣੀਆਂ ਡਾਇਰੀਆਂ ਓਏ।
ਵੀਡੀਓ ਵੇਖੀ, ਅੱਡ ਪਾਉਣੀ ਹੈ ਸਾਰੀ ਵੀਡੀਓ ਇਹ।
ਹਾਂ, ਸਹੀ ਹੈ, ਸਹੀ ਹੈ, ਸਹੀ ਹੈ। ਹਾਂਜੀ, ਪਹੁੰਚ ਗਏ ਜੀ ਗੁਰੂ ਸਾਹਿਬ ਦੀ ਧਰਤੀ ਤੇ, ਠੀਕ ਹੈ ਕਿ ਨਹੀਂ? ਮਿਸਤਰਗਾ, ਮਾੜੀ ਗੱਲ ਆ ਤੇਰੀ।
ਕਾਹਦੀ ਬਈ? ਕਾਹਦੀ? ਮੈਂ ਪਹਿਲਾਂ ਆ ਗਿਆ।
ਪਹਿਲਾਂ ਆ ਗਿਆ, ਤੇਰੀ ਮਾੜੀ ਗੱਲ ਆ।
ਹਾਂ, ਜਾਂਦਾ ਰਹੇ ਹੋ ਤੁਰੇ।
ਸਾਡੇ ਨਾਲ ਆਉਣਾ ਸੀ ਅੱਜ।
ਹਾਂ, ਫਿਰ ਤਾਂ ਮੈਂ ਕੰਮ ਨਿਬੇੜੀ ਖੜਾ ਜਿਹੜੇ ਹਿਸਾਬ ਨਾਲ ਤੁਸੀਂ ਆਉਂਦੇ ਆ।
ਕਿੰਨੇ ਵਜੇ ਆਇਆ ਫਿਰ ਅੱਜ?
ਮੈਂ ਤੜਕੇ ਭਰਾਵਾ ਸਾਢੇ ਨੌ ਤੁਰ ਪਿਆ ਸੀ ਤੇ ਜਿੱਥੋਂ ਆਪਾਂ ਰਖਾ ਲਿਆ ਸੀ ਸੜਕ ਤੋਂ ਗੁਰੂ ਸਾਹਿਬ ਤੋਂ ਮੁੜ ਕੇ ਆਉਣੇ ਆ ਗੁਰੂ ਸਾਹਿਬ ਨੂੰ, ਉੱਥੋਂ ਤੱਕ ਤੁਰ ਕੇ ਆਇਆ ਮੈਂ।
ਸਹੀ ਦੱਸ। ਅੱਛਾ। ਹਾਂ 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 ਤੁਰ ਕੇ?
ਹਾਂ, ਉਦੋਂ ਬਾਅਦ ਮੈਨੂੰ ਸਾਧਨ ਮਿਲ ਗਿਆ।
ਠੀਕ ਹੈ, ਸਾਧਨ ਮਿਲ ਗਿਆ ਤੇ ਇੱਕ ਤੜਕੇ ਦਾ ਲੱਗਿਆ ਪਿਆ ਇੱਥੇ ਡਿਆ ਪਿਆ ਕੁੱਲ ਮਿਲਾ ਕੇ। ਠੀਕ ਹੈ, ਤੇ ਆਪਣੇ ਇਧਰਲੇ ਘਰ ਵਾਲੇ ਦਾ ਕੰਮ ਨਿਬੇੜਤਾ ਸੀਗਾ?
ਹਾਂ।
ਠੀਕ ਹੈ। ਤੇ ਯਾਰ ਅੱਜ ਵੀ ਕੰਮ ਤਾਂ ਬਹੁਤ ਨਿਬੇੜਤਾ ਮਿਸਤਰੀ ਤੂੰ, ਤੇ ਸੁੱਖ ਨਾਲ ਕੰਮ ਸੋਹਣਾ ਵੀ ਬਾਹਲਾ ਕਰਤਾ, ਡਿਜ਼ਾਈਨ ਪਾ ਤੇ ਜਿਹੜੇ ਵਿੱਚ ਹਨਾ। ਇਹ ਬਾਈ ਨੇ ਕਿਹਾ ਹੋਣਾ ਕਿ ਨਹੀਂ?
ਬਾਈ ਇਹਨਾਂ ਪਾ ਦੇ ਆ।
ਹਾਂ, ਨਹੀਂ ਨਹੀਂ, ਘੈਂਟ ਆ ਕੰਮ। ਉਹ ਯਾਰ ਅਸੀਂ ਨਾ ਅੱਜ ਥੋੜਾ ਜਿਹਾ ਕੋਈ ਹੋਰ ਦਿੱਕਤ ਸੀ ਸਾਨੂੰ, ਤਾਂ ਕਰਕੇ ਅਸੀਂ ਉਸ ਹਿਸਾਬ ਤੇ ਕੰਮ ਆਪਦੇ ਨਿਬੇੜ ਕੇ ਆਏ ਆ।
ਓਏ ਹੋਰ ਮਿਸਤਰੀਆ
ਹਾਂਜੀ, ਕਦੋਂ ਫੋਨ ਆਇਆ ਸੀਗਾ ਤੈਨੂੰ?
ਸੁਆ
ਅੱਛਾ, ਤੇ ਹੁਣ ਇੱਥੇ ਉਸਤਾਦ ਜੀ ਆਏ ਨੀ ਗੇ?
ਨਹੀਂ ਸਟਾਰਟ ਗਾਂਗਾ ਕੱਢਦੇ ਆ ਆਪਾਂ ਫਿਰ, ਆਪਾਂ ਕਾਹਦੇ ਵਾਸਤੇ ਬਾਈ ਉਹ ਮਿਸਤਰੀ ਦੱਸੀ ਜਾਂਦਾ।
ਫਿਰ ਬੱਚੇ ਕਿਉਂ ਨਹੀਂ ਕੱਢੇ ਆ ਕੇ ਲੈ? ਯਾਰ ਪਰ ਇੱਕ ਟੈਨਸ਼ਨ ਬਾਈ ਲਈ ਪਿਆ।
ਮਿਸਤਰੀ ਕਹਿੰਦਾ ਬਾਈ ਤੜਕੇ ਦਾ ਟੈਨਸ਼ਨ ਲਈ ਪਿਆ ਵੀ ਕਿੱਧਰ ਗਏ ਕਬੂਤਰ।
ਕੋਈ ਨਾ, ਘਰ ਦੀਆਂ ਟੈਨਸ਼ਨ ਦੂਰ, ਖੜ ਜਾ ਆਪਾਂ ਕਰਾਂ। ਬਾਈ ਨੂੰ ਫੋਨ ਲਾਵਾਂ ਮੈਂ, ਕਿੱਥੇ ਐ?
ਫੋਨ ਲਾ ਤੇ ਮੈਂ ਬੱਚੇ ਬੁੱਚੇ ਕੱਢਦਾ, ਤੂੰ ਬੇਫਿਕਰ ਹੋਇਆ।
ਹੋਰ ਯਾਰ।
ਆਣ ਕੇ ਫਿਰ ਮੈਂ ਘੱਟ ਕਰਤੇ।
ਹਾਂਜੀ, ਘੱਟ ਕਰਤੇ, ਸਹੀ ਹੈ। ਫਿਰ ਦਾਣੇ ਚੁਗੇ ਵੀ ਘੱਟ ਨੂੰ ਉਹਨਾਂ ਨੇ, ਉਤਰੇ ਨਹੀਂ।
ਮੈਂ ਉਤਰੇ ਨਹੀਂ ਉਹ ਤਾਂ ਉਤਰੇ ਨਹੀਂ। ਮੈਂ ਤਾਂ ਵਾਹਵਾ ਪਾਈ ਸੀ, ਮੈਂ ਖਾਣਗੇ ਤੇ ਮੈਂ ਵਾਹਵਾ ਕੱਢਤੇ ਦਾਣੇ, ਬਸ ਮੂਲੀ ਰੱਖਤੇ।
ਅੱਛਾ, ਆ ਡੈਰੀਆਂ ਫੜ ਫਿਰ ਯਾਰ ਸਾਰੀਆਂ।
ਏ ਮੈਂ ਨਹੀਂ ਫੜਦਾ।
ਨਹੀਂ ਨਹੀਂ, ਤੂੰ ਡੈਰੀਆਂ ਫੜ। ਪਹਿਲਾਂ ਚਾਬੀਆਂ ਫੜ ਕੇ ਕੰਮ ਕਰਾਤਾ ਆਪਾਂ, ਹੁਣ ਡੈਰੀਆਂ ਫੜ ਕੇ ਕੰਮ ਕਰਾ ਦਾਂਗੇ, ਮੈਨੂੰ ਲੱਗੀ ਜਾਂਦਾ ਪਤਾ। ਹੋਰ ਯਾਰ ਬਈ ਇਹਨੂੰ ਦੱਸਿਆ ਤਾਂ ਨਹੀਂ ਇੱਥੇ ਕੀ ਗੱਲ ਹੋਈ ਹਜੇ ਤੱਕ ਆਪਾਂ ਨਾ ਇਹਦੇ ਚ?
ਮੈਨੂੰ ਨਹੀਂ ਪਤਾ। ਤੇ ਇੱਕ ਗੱਲ ਹੋਰ ਯਾਰ, ਇਹਨਾਂ ਦੇ ਵੀ ਦਾਣੇ ਕੱਢ ਕੇ ਬੜੇ ਖਰਾਬ ਕਰਦੇ ਆ
ਨਹੀਂ ਦੱਸਿਆ ਕੁਝ ਵੀ। ਹਾਂ ਹਾਂ, ਨਹੀਂ ਨਹੀਂ, ਫਿਰ ਇਹ ਤਾਂ ਫਿਰ ਬਾਈ ਨਹੀਂ ਨਾ ਕੱਢਦਾ ਹੁੰਦਾ, ਪਏ ਰਹਿਣ ਦੇ। ਇਹਨਾਂ ਕੋਲ ਵੀ ਬਹੁਤ ਆਣਾ ਯਾਰ ਬਾਹਮਣੀ।
ਬਾਈ ਇਹਨਾਂ ਨੂੰ ਤਾਂ ਮੈਂ
ਇਹਨਾਂ ਦੇ ਬੱਚੇ ਬੁੱਚੇ ਵੇਖਣ ਸਾਰੇ ਹਨਾ, ਕਿਵੇਂ ਕੀ ਹਿਸਾਬ ਕਿਤਾਬ ਹੈ।
ਬੱਚੇ ਯਾਰ ਮੇਰੇ ਹਿਸਾਬ ਨਾਲ ਸਾਰੇ ਓਕੇ ਆ, ਟਕਾਏ ਆ।
ਚੱਲ ਫਿਰ ਕਲਾ ਮੈਨੂੰ ਸੂਸੂ ਕਰ ਲੈਣ ਦਿਓ। ਫਿਰ ਇੱਥੇ ਆਏ ਬਈ, ਉਹ ਮਿਸਤਰੀ ਕਿੱਥੇ ਆਪਣਾ?
ਮਿਸਤਰੀ ਇੱਧਰ ਟੱਪ ਗਿਆ
ਇੱਧਰ ਟੱਪ ਗਿਆ। ਉਹ ਜਾਲ ਕੰਪਲੀਟ ਕਰ ਗਿਆ, ਕਬੂਤਰਾਂ ਲਾ ਗਿਆ ਜਾਲੀ ਉਰਲੇ ਪਾਸੇ।
ਜਾ। ਹਾਂ ਹਾਂ, ਉੱਥੇ ਤਾਂ ਮੈਂ ਲਵਾਈ ਐ। ਉਹ ਮੈਨੂੰ ਓਏ ਲਾਤੀ ਉਹ ਕੰਜਰ ਦੇ, ਉਹ ਨਹੀਂ ਲਾਈ ਕੰਜਰ ਦੇ ਨੇ।
ਨਹੀਂ ਨਹੀਂ, ਉਹ ਵਾਲੀ ਇਹ ਹਾਂ, ਨਹੀਂ ਵਿੱਚ ਨਹੀਂ ਲਾਈ ਉਹਦੇ ਐ ਕਰਕੇ ਲਾਈ ਨਹੀਂ ਅਜੇ, ਕੱਲ ਨੂੰ ਲਾਵੇ ਕਹਿੰਦਾ।
ਆਖੇ ਮੱਝ ਚੋਈ ਜਾਂਦੇ ਆ ਤੇ ਮੈਂ ਬੋਲ ਬੜਾ ਲੇਟ ਹੋ ਗਿਆ, ਮੈਂ ਇੱਧਰ ਵੀ ਜਾਣਾ ਹੈ।
ਚੱਲ ਕੋਈ ਨਾ, ਮਿਸਤਰੀ ਵੀ ਹਾਈ ਫਾਈ ਆਪਣਾ ਤੇ ਹੈ।
ਹੈ ਓਏ ਮੈਨੂੰ ਤਾਂ
ਦੇਖਦੇ ਆ। Investigation mode on,
ਚੱਕੀ
investigation mode on, ਠੀਕ ਹੈ, ਸਹੀ ਹੈ ਨਾ?
ਉਹ ਚੱਕ। ਹਾਂ ਸਹੀ ਸਹੀ ਹੈ ਓਏ, ਵੀਡੀਓ ਕੱਢੀ
ਤਾਂ ਕਰਕੇ ਹਾਂਜੀ ਹਾਂ, ਕੋਈ ਵੀਡੀਓ ਨਹੀਂ ਕੱਢਦਾ ਹੁਣ ਮੈਂ, ਬਾਈ ਵਿਖਾਉਣਾ ਵੀਡੀਓ 'ਚ ਮੈਂ, ਤਾਂ ਕਰਕੇ ਖੜਦਾ ਨਾ, ਕੋਈ ਚੱਕਰ ਨਹੀਂ।
ਨਹੀਂ ਕੱਢ ਦਿਖਾ ਦੇ। ਠੀਕ ਹੈ ਠੀਕ ਆ ਵੀ ਫੜਨੀ ਆ।
ਉਸਤਾਦ ਜੀ ਕਬੂਤਰ ਚੈੱਕ ਕਰ ਰਹੇ ਨੇ ਸਾਡੇ।
ਠੀਕ ਹੈ ਜੀ।
ਆਇਓ ਜੀ ਬਾਹਰ, ਤਾਂ ਕਰਕੇ
ਪੇੜ ਦਾ ਬਈ। ਅੱਛਾ ਅੱਛਾ।
आज की रात यही है। ਹੁਣ ਆਪਾਂ ਚੱਲੀਏ ਫਿਰ।
ਹੋਰ
ਬਈ ਚੰਗਾ ਟਾਈਮ ਨਾਲ ਚੱਲ ਹੁਣ ਮੋੜ ਕੇ ਪਿੰਡ ਲੈ ਚੱਲੇ। ਮਿਸਤਰੀ ਨੂੰ ਛੱਡਣ ਆਏ ਸੀ ਯਾਰ, ਕਹਿੰਦਾ ਸੁੰਨਾ ਰਾਹ, ਮੈਨੂੰ ਡਰ ਲੱਗਦਾ, ਇਸ ਤਾਂ ਗੁਰੂ ਸਾਹਿਬ ਹੀ ਰਹਿਣਾ। ਆਪਣੇ ਵਾਲਾ ਮੋਟਰਸਾਈਕਲ ਮਿਸਤਰੀ ਨੂੰ ਦੇਤਾ, ਉਹ ਪਿੰਡ ਲੈ ਗਿਆ ਤੇ ਤੜਕੇ ਟਾਈਮ ਨਾਲ ਆ ਜਾਊਗਾ। ਤੇ ਕੱਲ ਕੱਲ ਦਾ ਕੰਮ ਰਿਹਾ, ਕੱਲ ਨੂੰ ਨਿਬੜ ਗਿਆ, ਠੀਕ ਹੈ।
ਉਹ ਬੱਲੀ ਕੋਟੀ ਪਾਈ ਫਿਰ ਮੈਂ ਠੰਡ ਤੇ ਮੈਂ ਦੋਰੀ ਲਾਇਆ ਚੁੰਗੜੇਗਾ ਮੈਂ, ਸਾਨੂੰ ਤਾਂ ਨਹੀਂ ਲੱਗਦੀ ਗੱਲ ਹਣੀ।
ਹਾਂ, ਤੇ ਚੱਲ ਉਹੀ ਦੇ ਦੀ, ਚੰਗੀ ਗੱਲ, ਸਹੀ ਗੱਲ ਹੈ। ਹਾਂ, ਹੁਣ ਚੱਲਦੇ ਆ ਪਿੰਡ ਨੂੰ ਵਾਪਸ।
ਉਹ ਵੇਖ ਜੱਟ ਕਾ ਬੱਠਾ ਬਾਤਾ
ਬਾਤ ਆ, ਚੱਲਦੇ ਆ ਪਿੰਡ ਨੂੰ ਤੇ ਚੱਲਦੇ ਆ ਬਸ ਘਰੇ। ਕੰਮ ਕੀਤਾ ਪਤਾ ਲੱਗਦਾ ਮੁੰਡਾ ਨੇ ਵੇਖ।
ਤੇਰੀ ਉਹ ਮਾਂ
ਉੱਤੇ ਚੀਜ਼, ਉੱਤੇ ਆਹ ਵਾਲਾ ਉਹ ਹੁੰਦਾ ਆਪਣਾ ਪਨੀਰ ਜਾਂ ਪਤਾ ਨਹੀਂ ਕੀ ਕਹਿੰਦੇ ਇਹਨੂੰ, noodles, noodles from noodles in Gurusar ਜਾਂ ਫਰੋਮ ਹਨਾ।
ਆ ਕੀ ਆਏ ਭੈਣ ਦੇ। ਨਹੀਂ ਆ ਤਾਂ ਯਾਰ ਬੜਾ ਉਹ ਨਹੀਂ ਕਰਦਾ ਚੰਗਾ ਪੰਤਾਲੀ ਰੁਪਏ ਚ ਪੂਰਾ ਕਾਇਮ ਕੰਮ ਖੜ ਜਾ ਹੁਣ ਸੌਸ ਲਿਪੜ
ਕੋਈ ਨਾ ਕੋਈ ਨਾ, ਹੂੰ ਤੂੰ ਸਹੀ ਗੱਲ। ਉਹ ਹਾਂ, ਉਹ ਸੱਚ ਹੈ ਵੀ ਪੰਤਾਲੀ ਰੁਪਈਆਂ ਦੀ ਨਾ ਭੁੰਨੀ।
ਤੇ ਉਹ ਸੱਠਾਂ ਦੀ ਲਾਉਂਦਾ ਲੈ।
ਵਾਹ, ਹੁਣ ਤੂੰ ਹੈ ਵਧੀਆ ਡਿਜ਼ਾਈਨ ਪਾ। ਬਣ ਗਈ ਗੱਲ, ਬਣ ਗਈ, ਬਣ ਗਈ, ਬਣ ਗਈ। ਇਹ ਤਾਂ ਬਾਈ ਤੋਂ ਚੋਰੋਂ ਹੀ ਖਾਣ ਆ ਗਏ। ਮੈਂ ਯਾਰ ਖਾ ਕੇ ਰਾ ਭੁੱਖ ਜੀ ਐਂ ਤਾਂ ਐਂ ਤਾਂ ਬਾਈ ਆਖੀ ਜਾਂਦਾ ਵੀ ਰੋਟੀ ਬਣੀ ਪਈ ਆ ਜਾਓ ਘਰੇ।
ਭੁੱਖ ਲੱਗੀ ਪਈ ਸੀ,
ਮੈਂ ਖਾ ਲਈ ਬਾਈ, ਬਾਲੀ ਬਣਾ ਬਾਬਾ ਬਾਲੀ ਬਹੁਤ ਬਹੁਤ ਹੈ।
ਰੋਟੀ ਬਾਅਦ ਚ ਖਾ ਲਾਂਗੇ।
Nice, all good, all good.
ਇਹਨਾਂ ਦੇ ਪੈਰਾਂ ਤੋਂ ਉਂਗਲਾਂ ਘੱਟ ਖੁੱਲ ਗਈਆਂ।
ਐਂ ਕਰ ਓਏ ਛੋਰਾ, ਉਹ ਡੱਬਾ ਕਬੂਤਰ ਫੜ।
ਹਾਂਜੀ ਬਈ, ਆਹ ਬਈ
ਹਾਂ, ਮਨਪ੍ਰੀਤ ਦਾ ਕਬੂਤਰ ਫੜ।
ਆ ਜਾ ਬਈ ਇੱਕ ਮਿੰਟ। ਇਨਵੈਸਟੀਗੇਸ਼ਨ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਤੇਰੇ ਸਿਰ ਤੇ ਰੰਗ।
ਇਹਦੇ ਵੀ
ਉਧਰਲੇ ਖੁੱਡੇ ਚ ਚੋਬਰ ਦੱਸੀ ਜਾਂਦੇ, ਇਧਰਲੇ ਖੁੱਡੇ ਚ ਮੈਂ ਦੱਸੀ ਜਾਂਦਾ। ਉਸਤਾਦ ਜੀ ਬਾਹਰ ਬੈਠੇ ਆ।
ਓਏ
ਹਾਂਜੀ।
ਯਾਰ, ਇਹਦੇ ਪਹਿਲਾਂ ਵਾਲਾ ਬੱਚਾ ਵੀ ਸੀਗਾ ਯਾਰ,
ਦੇਖੋ ਨਾ ਬਾਈ, ਕੀ ਹਿਸਾਬ ਕਿਤਾਬ ਹੈ ਇਹਦਾ ਹੈ
ਇਹ ਗੱਲ ਨਹੀਂ ਪਾਈ ਬਾਈ। ਡੱਬੇ ਦਾ ਨਾ ਇਹ।
ਬਈ ਯਾਰ ਇੱਥੇ ਸੀਗਾ, ਭੈਣ ਕਿੱਧਰ ਗਿਆ? ਇੱਥੇ ਆ, ਪਤਾ ਨਹੀਂ ਕਿਹੜੇ ਦਾ ਹੈ।
ਹਾਂ ਹਾਂ, ਕਬੂਤਰੀ ਬੈਠੇ ਇਹਦੇ ਨਾਲ ਵੇਖੀ ਇੱਕ ਡੱਬਾ।
ਕਲਿੱਪ ਸ਼ੂਟ ਕਰ ਦੇ ਇਹਨਾਂ ਦੀ ਆਖਣਗੇ ਤੇ ਮਗਰ ਵੱਡੀ ਪਿਆ। ਇੱਧਰ ਵੇਖ, ਕਿੱਧਰ ਲੁੱਕ ਗਿਆ ਹੈ?
ਹੂੰ।
ਆਇਆ ਵਿੱਚ।
ਗਾਣਾ ਸੁਣੀ ਨਾ ਰਾਣੇ ਰਣਜੀਤ।
ਪਏ ਆ ਭਾਈ, ਠੀਕ ਹੈ ਕਿ ਨਹੀਂ?
ਕਿਤੇ ਆਏ ਹੋਏ ਆ।
ਹੁਣ ਆ ਕੇ ਨੰਬਾਰੀ ਪਟਾ ਦੇਗੇ ਇਹਨਾਂ ਦੀ। ਪਹਿਲਾਂ ਖੁੱਡੇ ਪਹਿਲਾਂ ਖੁੱਡੇ ਪਟਾ ਦੇ ਕੇ ਹੁਣ ਸੰਦੂਕ ਪਟਾ ਦੇਗੇ।
ਇਹ ਭਰਾਵਾ ਇੱਧਰ ਹੀ ਰੱਖ ਕਿਤੇ। ਮੈਂ ਤਾਂ ਗਾਣਾ ਸੁਣੀ ਜਾਂਦਾ।
ਚਲੋ ਭਾਈ, ਪੈਨੇ ਆ ਭਾਈ, ਡਨ ਹੈ ਕੰਮ।
Okay bye.
Okay, bye bye. Phone ਕਦੇ ਗੁੱਡ ਨਾਈਟ ਕਰਦੇ।
ਐਵੇਂ ਅੰਗੂਠਾ ਕਰ ਦੇ, ਗੁੱਡ ਨਾਈਟ।
ਠੀਕ।